ਚਲੋ ਬਹਿ ਜਾਓ। ਇੱਕ ਤੇ ਮਸ਼ੀਨ ਪਤਾ ਨਹੀਂ ਕਿੱਥੋਂ ਲਿਆਂਦੀ, ਚੱਲਦੀ ਨਹੀਂ ਪਈ। ਚੱਲਦੀ ਆ ਪਰ ਰੁਕ ਜਾਂਦੀ ਆ ਪੰਜ ਮਿੰਟ ਤੋਂ ਦੋ ਮਿੰਟ ਚ ਚੱਲਦੀ ਨਹੀਂ ਆ। ਕੀ ਕਰਾਂ ਮੈਂ ਹੁਣ ਇਹਨਾਂ ਦਾ ਵੀ? ਕਿੱਥੋਂ ਚੀਜ਼ਾਂ ਚੱਕ ਕੇ ਲੈ ਕੇ ਆਂਦੇ, ਪਤਾ ਹੀ ਨਹੀਂ ਲੱਗਦਾ ਵਾ। ਹੁਣ ਕਹੂੰਗੀ ਬਣਾ ਕੇ ਦੋ ਮੈਨੂੰ, ਹੋਰ ਕੀ ਕਰਾਂ।
ਕੀ ਹੋ ਗਿਆ ਵਾ?
ਮਸ਼ੀਨ ਨਹੀਂ ਚੱਲਦੀ ਪਈ ਹੁਣ ਫਿਰ।
ਇਹ ਤਾਂ ਚੱਲਦੀ ਲਿਆਂਦੀ ਸੀਗੀ ਕੋਈ, ਇਹਨੂੰ ਕੀ ਹੋ ਗਿਆ ਹੁਣ?
ਹੁਣ ਮੈਨੂੰ ਕੀ ਪਤਾ।
ਥੋੜੇ ਥੋੜੇ ਕਰਕੇ ਧੋਲਿਆ ਕਰੋ ਨਾ, ਇੱਕ ਵਾਰੀ ਪਾ ਦਿੰਨੇ ਆ ਤੁਸੀਂ ਵੀ, ਤੈਨੂੰ ਪਤਾ ਪੁਰਾਣੀ ਤਾਂ ਹੈਗੀ ਆ ਇਹ।
ਲੈ ਕੱਪੜੇ ਕਿਉਂ ਜ਼ਿਆਦਾ ਦੋ ਦੋ ਤਾਂ ਕੱਪੜੇ ਹੁੰਦੇ, ਮੈਂ ਕਿਹਾ ਚੱਲ ਧੋ ਲੈਂਦੀ, ਇਹਦੇ ਵਿੱਚ ਕਿੰਨੇ ਦਿਨ ਹੋਏ ਧੋਤੇ ਨਹੀਂ ਸੀ।
ਮੈਂ ਤਾਂ ਕੁੜੀ ਕਰਕੇ ਲਿਆਂਦਾ ਵੀ ਚੱਲ ਮੌਸਮ ਹੁੰਦੇ, ਚੱਲ ਕੱਪੜੇ ਛੇਤੀ ਸੁੱਕਦੇ ਨਹੀਂ, ਸੁੱਕ ਜਾਇਆ ਕਰਨਗੇ।
ਤੇ ਕੁੜੀ ਕਰਕੇ ਤਾਂ ਠੀਕ ਆ, ਪਰ ਤੁਹਾਡੀ ਕੁੜੀ ਚੀਜ਼ ਮੰਗਦੀ ਪਈ ਆ ਹੋਰ।
ਕੀ ਹੋ ਗਿਆ ਹੁਣ?
ਅਗਲੀ ਵੇਖ ਕੇ ਆਈ ਥੱਲੇ ਝਾਂਜਰਾਂ, ਦੀਦੀ ਕੁੜੀ ਆਈ ਨੂੰ ਪੈਰ 'ਚ ਵੇਖੀ ਝਾਂਜਰਾਂ ਸੀ ਇੰਨੀਆਂ ਪਾਈਆਂ ਹੋਈਆਂ ਸੀ, ਤੇ ਕਹਿੰਦੀ ਮੈਨੂੰ ਵੀ ਲੈ ਕੇ ਦਿਓ।
ਆਹੋ, ਤੈਨੂੰ ਪਤਾ ਹੁਣ ਆਪਣੇ ਤਾਂ ਚੱਲ ਅੱਗੇ ਗੁਜ਼ਾਰਾ ਨਹੀਂ, ਰੋਟੀ ਪਾਣੀ ਵੀ ਉਦਾਂ ਹੀ ਆ।
ਨਾਲੇ ਅੱਗੇ ਕੋਈ ਗੱਲ ਤਾਂ ਸੁਣੋ, ਨਾਲੇ ਕੀ ਕਹਿੰਦੇ ਆ, ਉਹਨਾਂ ਦੀ ਕੁੜੀਆਂ ਪ੍ਰੀਤ ਹੋਣਾ ਨੇ ਉਹਨੂੰ ਖਿਡਾਰਿਆ ਨਹੀਂ।
ਕਿਉਂ? ਉਹ ਤੈਨੂੰ ਪਤਾ ਫਿਰ ਹੁਣ ਉਹ ਆਈ ਹੁੰਦੀ ਆ ਨਾ ਕੁੜੀ, ਨਾਲ ਉਹਦੇ ਖੇਡਦੀ ਰਹਿੰਦੀ ਆ, ਫਿਰ ਨਿਆਣਿਆਂ ਨੂੰ ਕਹਿਣਾ, ਤੈਨੂੰ ਪਤਾ ਨਿਆਣੇ ਹੋ ਜਾਂਦਾ ਕਦੀ ਕਦੀ ਏਦਾਂ।
ਪਰ ਫਿਰ ਵੀ ਮਾਪੇ ਨੂੰ ਸਿਖਾਉਣਾ ਚਾਹੀਦਾ ਵਾ, ਮਾਪੇ ਦਾ ਫਰਜ਼ ਹੈ ਸਿਖਾਉਣਾ ਕਿ ਉਹ ਚਲੋ ਉਹ ਹੈਗੇ ਆ
ਉਹ ਚੱਲ ਕੋਈ ਨੀ, ਉਹ ਨਿਆਣੇ ਤੈਨੂੰ ਪਤਾ ਨਿਆਣ ਮੱਤ ਹੈ, ਕੋਈ ਗੱਲ ਨਹੀਂ, ਨਿਆਣਿਆਂ ਦਾ ਤੇ ਚੱਲਦਾ ਹੀ ਰਹਿੰਦਾ ਹੁਣ। ਨਿਆਣਿਆਂ ਪਿੱਛੇ ਤੈਨੂੰ ਪਤਾ ਉਹਨੇ ਅੱਗੇ ਉੱਥੇ ਖੇਡਦੀ ਆ।
ਤੇ ਠੀਕ ਆ
ਚੱਲ ਕੋਈ ਗੱਲ ਨਹੀਂ, ਨਹੀਂ ਖੜਾਇਆ ਤੇ ਅੱਜ ਫਿਰ ਕੀ ਹੋਇਆ, ਝਾਂਜਰਾਂ ਮੈਂ ਬਾਕੀ ਝਾਂਜਰਾਂ ਦੀ ਗੱਲ ਵਾ, ਝਾਂਜਰਾਂ ਮੈਂ ਉਹਨੂੰ ਲੈ ਦੂੰਗਾ, ਕੋਈ ਨਹੀਂ।
ਨਾ। ਉਹ ਝਾਂਜਰ
ਦੇਖਦਾ ਕਿ ਹੁਣ ਮੈਨੂੰ ਲੱਗਿਆ ਕੰਮ ਜ਼ਿਆਦਾ ਨਹੀਂ, ਥੋੜੇ ਬਹੁਤੇ ਪੈਸੇ ਪੰਜ ਸੱਤ ਸੌ ਵਾਲੀਆਂ ਕੋਈ ਸਸਤੀਆਂ ਜਿਹੀਆਂ ਲੈ ਕੇ ਚਾਅ ਹੁੰਦਾ ਬੱਚੇ ਨੂੰ।
ਹਾਂ ਵੇਖ ਕੇ ਨਾ ਲਿਆ ਦੇ ਉਹਨੂੰ ਭਾਵੇਂ। ਹਾਂ ਸਸਤੀ ਜਿਹਨੂੰ ਲਿਆ ਦਿਓ, ਚਾਹੇ ਨੂੰ ਚਾਹ ਹੋ ਜੂ, ਹੋਰ ਕੀ ਆ।
ਚੱਲ ਕੋਈ ਨਹੀਂ, ਇਹਨੂੰ ਮੈਂ ਦੇਖ ਲੈਂਦਾ, ਮਿਸਤਰੀ ਬੁਲਵਾ ਲਿਆ।
ਹਾਂ ਇਹਨੂੰ ਵੀ ਵੇਖ ਕੇ ਸਹੀ ਕਰੋ ਹੁਣ।
ਕੋਈ ਨਹੀਂ, ਤਾਰ ਲਾ ਇਹਦੀ, ਮੈਂ ਮੈਂ ਬਣਾ ਦਿੰਦਾ। ਜਾਂ ਤੂੰ ਆ ਮੇਰੇ ਪਾਣੀ ਪੂਣੀ ਲਿਆ ਮੇਰੇ ਵਾਸਤੇ।
ਲਿਆਈ।
ਕੱਟ ਦੇ।
ਮੈਂ ਕਿਹਾ ਦੀਦੀ ਆਏ ਤੇ ਕਿੰਨੀ ਰੌਣਕ ਸੀ ਹਨਾ, ਬੱਚਿਆਂ ਦੇ ਨਾਲ ਵਾਹ ਲੱਗੀ ਸੀ ਰੌਣਕ।
ਹਾਂ ਹਾਂ, ਸਹੀ ਗੱਲ ਆ। ਸਹੀ ਗੱਲ ਆ।
ਹੁਣ ਜਦੋਂ ਦੇ ਚੱਲ ਗਏ ਵਾਹ ਸ਼ਾਂਤੀ ਜੀ ਹੋ ਗਈ ਆ। ਇੱਕ ਤੇ ਗਰਮੀ ਨੇ ਵੀ ਬੜੀ ਮੱਤ ਮਾਰੀ ਆ।
ਗਰਮੀ, ਏਸੀ ਔਨ ਕਰ ਲੈ ਨਾ ਦੂਜਾ ਵੀ।
ਹਾਂ,
ਦੀਦੀ ਦਾ ਫੋਨ ਆ ਹੀ ਗਿਆ, ਤੂੰ ਦੀਦੀ ਦਾ ਨਾਂ ਲਿਆ ਤੇ।
ਲੈ ਕਰ ਲਓ ਗੱਲ, ਕੀ ਕਹਿੰਦੀ ਹੈ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਮੰਨੂ?
ਹਾਂ, ਵਧੀਆ ਵਧੀਆ ਦੀਦੀ, ਆਪਣਾ ਸੁਣਾਓ ਕਿੱਦਾਂ?
ਬਸ ਵਧੀਆ, ਮੈਂ ਠੀਕ ਨਹੀਂ ਹੈਗੀ।
ਕੀ ਪ੍ਰੋਬਲਮ ਹੋ ਗਈ?
ਪ੍ਰੋਬਲਮ ਪਤਾ ਨਹੀਂ, ਬਸ ਪਤਾ ਨਹੀਂ ਐ ਹੀ ਵੀਕਨੈਸ ਜੀ ਨਾ ਮਹਿਸੂਸ ਜੀ ਹੋ ਰਹੀ, ਕਿੰਨੇ ਦਿਨ ਹੋ ਗਏ ਆ।
ਅੱਛਾ।
ਤੇ ਉਹ ਹੁਣ ਡਾਕਟਰ ਦੇ ਆਏ ਸੀਗੇ, ਦੋ ਤਿੰਨ ਦਿਨ ਤਾਂ ਚੱਲ ਡਰਿਪਾਂ ਵਗੈਰਾ ਲਾਉਂਦੇ ਰਹੇ। ਹੁਣ ਅੱਜ ਕਹਿ ਰਹੇ ਸੀਗੇ ਕਿ ਬਲੱਡ ਚੜਾਉਣਾ ਪਊਗਾ, ਖੂਨ ਬਹੁਤ ਘੱਟ ਆ।
ਹਾਂ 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 ਹਾਂ। ਅੱਛਾ।
ਤੇ ਉਹ ਮਿਲ ਵੀ ਨਹੀਂ ਰਿਹਾ, ਉਹ ਤੈਨੂੰ ਪਤਾ ਮਿਲਦਾ ਨਹੀਂ ਹੈਗਾ ਜਲਦੀ ਕਿਤੇ।
ਹੂੰ, ਉਹ ਪੋਜ਼ੀਟਿਵ।
ਤੇ ਹਾਂ, ਤਾਂ ਉਹ ਹੁਣ ਆਪਣੇ ਤਿੰਨਾਂ ਭੈਣ ਭਰਾਵਾਂ ਦਾ ਤਾਂ ਸੇਮ ਸੇਮ ਆ।
ਹੂੰ ਹੂੰ।
ਤੇ ਤੂੰ ਆ ਜਾ, ਤੇ ਮੈਨੂੰ ਬਲੱਡ ਦੀ ਜ਼ਰੂਰਤ ਹੈਗੀ ਆ, ਤਾਂ ਬਲੱਡ ਦੇ ਕੇ ਜਾ ਮੈਨੂੰ।
ਦੀਦੀ, ਮੈਂ ਤੈਨੂੰ ਐਵੇਂ ਲਾਰਾ ਨਹੀਂ ਲਾਉਂਦਾ, ਮੇਰੇ ਕੋਲ ਨਾ ਸੱਚੀ ਦੱਸਾਂ ਟਾਈਮ ਨਹੀਂ ਹੈਗਾ, ਮੇਰੇ ਕਲਾਇੰਟ ਆ ਰਹੇ ਆ ਬਾਹਰੋਂ। ਤੂੰ ਇੱਕ ਕੰਮ ਕਰ, ਨਿੱਕੇ ਨੂੰ ਫੋਨ ਕਰ ਲਾ, ਉਹਨੇ ਆ ਜਾਣਾ ਵਾ, ਵਿਹਲਾ ਤਾਂ ਹੈਗਾ।
ਉਹ ਨਿ ਨਿੱਕੇ ਨੂੰ ਕਿਵੇਂ ਫੋਨ ਲਾਵਾਂ? ਮੇਰਾ ਵਿਲ ਵਰਤਨ ਹੀ ਜਦੋਂ ਤੇਰੇ ਨਾਲ ਆ, ਬਹਿਨੇ ਖਲੋਨੇ ਆਪਾਂ ਵਾਂ ਹਨਾ, ਤੇ ਮੈਂ ਨਿੱਕੇ ਨੂੰ ਕਿਵੇਂ ਫੋਨ ਲਾ ਦੂੰਗੀ, ਤੂੰ ਦੱਸ ਮੈਨੂੰ।
ਪਰ ਦੀ ਮੇਰੇ ਕੋਲ ਦੀਦੀ ਟਾਈਮ ਨਹੀਂ ਹੈਗਾ, ਐਵੇਂ ਲਾਰਾ ਨਹੀਂ ਮੈਂ ਤੈਨੂੰ ਲਾਉਣਾ, ਮੇਰੇ ਕੋਲ ਟਾਈਮ ਨਹੀਂ ਹੈਗਾ।
ਉਹ ਆਪਣੇ ਵਾਸਤੇ ਨਹੀਂ ਟਾਈਮ ਹੈਗਾ ਤੇਰੇ ਕੋਲ, ਮੈਂ ਕਿਹਨੂੰ ਕਹੂੰਗੀ ਦੱਸ ਮੈਨੂੰ?
ਤੇ ਦੀਦੀ ਉਹ ਬਾਹਰੋਂ ਯੂ ਐਸ ਤੋਂ ਆ ਰਹੇ ਆ ਬੰਦੇ, ਜਾਂ ਤਾਂ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਅਗਲਿਆਂ ਨੂੰ ਕਹਿ ਦਿੰਦਾ, ਹੁਣ ਖੜੇ ਪੈਰ ਥੋੜ੍ਹੀ ਕਹੂੰਗਾ ਕਿਸੇ ਨੂੰ ਮੈਂ।
ਵੀਰੇ ਪਹਿਲੇ ਹੁਣ ਮੈਨੂੰ ਪਤਾ ਸੀ ਕਿ ਮੈਨੂੰ ਬਲੱਡ ਦੀ ਜ਼ਰੂਰਤ ਹੋਊਗੀ, ਜਿਹੜਾ ਮੈਂ ਤੈਨੂੰ ਪਹਿਲੇ ਹੀ ਕਹਿ ਦਿੰਦੀ ਵੀ ਤੂੰ ਆਪਣੀ ਮੀਟਿੰਗਾਂ ਸਾਰੀਆਂ ਕੈਂਸਲ ਕਰਦੀ ਵੀ ਮੈਨੂੰ ਜ਼ਰੂਰਤ ਆ।
ਕੋਈ ਨਹੀਂ, ਭਾਜੀ ਨੂੰ ਭਾਜੀ ਨੂੰ ਕਹਿਣਾ, ਭਾਜੀ ਨੂੰ ਕਹੀਂ ਅਰੇਂਜ ਕਰ ਲਾ ਬਲੱਡ ਦਾ, ਵੀ ਐਵੇਂ ਮੇਰੇ ਤੋਂ ਆ ਨਹੀਂ ਹੋਣਾ।
ਚੱਲ ਠੀਕ ਆ, ਮੈਨੂੰ ਨਹੀਂ ਆ ਹੋਣਾ ਤਾਂ।
ਹਾਂ ਹਾਂ ਹੈਲੋ,
ਕੀ ਹੋਇਆ?
ਦੀਦੀ ਨੂੰ ਬਲੱਡ ਦੀ ਜ਼ਰੂਰਤ ਸੀਗੀ, ਕਹਿੰਦੀ ਬਲੱਡ ਮੈਨੂੰ ਚਾਹੀਦਾ ਵਾ, ਉਹ ਪੋਜ਼ੀਟਿਵ ਆ ਸਾਡੇ ਤਿੰਨਾਂ ਦਾ, ਭਾਜੀ ਤੇਰਾ ਲੱਭ ਰਿਹਾ, ਲੱਭਦਾ ਤੂੰ ਆਇਆ।
ਅੱਛਾ, ਕੀ ਕਹਿੰਦੀ?
ਤੈਨੂੰ ਵੀ ਪਤਾ ਵਾ ਹੁਣ ਆਪਣੇ ਯੂ ਐਸ ਤੋਂ ਆ ਰਿਹਾ ਕਲਾਇੰਟ ਮੀਟਿੰਗ ਵਾਸਤੇ।
ਮੈਂ ਕਹਿੰਦੀ ਕਿ ਚਲੋ ਇੰਨੀ ਵਿਚਾਰੀ ਸੀਰੀਅਸ ਆ, ਆਪਾਂ ਨੂੰ ਤੇ ਜਾਣਾ ਚਾਹੀਦਾ ਭੱਜ ਕੇ।
ਕੱਲ੍ਹ ਚੱਲਾਂਗੇ, ਕੱਲ੍ਹ, ਹੁਣ ਅੱਜ ਨਹੀਂ ਜਾ ਸਕਦਾ ਮੈਂ।
ਲੋੜ ਤੇ ਉਹਨੂੰ ਅੱਜ ਹੀ, ਤੁਸੀਂ ਕੱਲ ਕਹੀ ਜਾਣ ਡੇ।
ਤੂੰ ਜਾ ਯਾਰ, ਸਿਰ ਨਾ ਖਾ ਐਵੇਂ ਬਸ। ਕੱਲ੍ਹ ਤੇ ਪਰਸੋਂ ਉਹ ਕੋਈ ਨਹੀਂ, ਵਿਹਲਾ ਹੀ ਆ ਉੱਪਰ, ਉਹਨੂੰ ਮੈਸੇਜ ਲਾ ਦੇ, ਕਹਿ ਚੱਲ ਜਾ।
ਉਹਦੇ ਨਾਲ ਕਿਹੜਾ ਉਹਦਾ ਮਿਲ ਵਰਤਣਾ, ਮਿਲਦੀ ਸਾਨੂੰ ਆ, ਤੁਸੀਂ ਉਹਦੇ ਬਾਰੇ ਬਸ ਕਹੀ ਜਾਣ ਡੇ ਹੋ।
ਤਾਂ ਜਾ ਕੰਮ ਕਰ ਆਪਣਾ ਜਾ ਕੇ, ਕੱਲ੍ਹ ਚੱਲਾਂਗੇ। ਕਿਤੇ ਨਹੀਂ ਇੱਕ ਦਿਨ ਨਾ ਕੁਛ ਹੋ ਚੱਲਿਆ,
ਤੁਸੀਂ ਬਸ ਨਾ ਐਵੇਂ ਇੰਨੀ ਵਿਚਾਰੀ ਸੀਰੀਅਸ ਤੇ ਤੁਸੀਂ ਬਸ ਕੱਲ ਕਹੀ ਜਾਣ ਡੇ ਜੇ।
ਕਿਤੇ ਨਹੀਂ ਮਰਨ ਲੱਗੀ, ਐਵੇਂ ਦਿਮਾਗ ਖਰਾਬ ਕੀਤਾ ਹੋਇਆ। ਹੁਣੇ ਹੀ ਆ ਜਾਓ, ਹੁਣੇ ਹੀ ਆ ਜਾਓ, ਬਸ ਇਹਨੂੰ ਕਾਹਲੀ ਪਈ ਰਹਿੰਦੀ, ਹਰ ਟਾਈਮ ਕਾਹਲੀ ਪਈ ਰਹਿੰਦੀ ਕਿ ਹੁਣੇ ਇੱਕ ਮਿੰਟ 'ਚ ਹੀ ਸਾਰਾ ਕੰਮ ਹੋ ਜਾਏ, ਭਾਵੇਂ ਉੱਥੇ ਕੁਝ ਹੋਇਆ ਵੀ ਨਾ ਹੋਵੇ ਜਾਂਦਿਆਂ ਨੂੰ।
ਹਾਏ ਹਾਏ, ਮੈਂ ਤਾਂ ਕਰਨ ਨੂੰ ਜਾ ਕੇ ਕਹਿੰਨੀ ਆ। ਮਨਪ੍ਰੀਤ, ਮਨਪ੍ਰੀਤ, ਜਲਦੀ ਆ ਨੀਚੇ।
ਹਾਂਜੀ ਦੀਦੀ।
ਕਰਨ ਕਿੱਥੇ ਆ?
ਉਹ ਤੇ ਹੈ ਨਹੀਂ, ਉਹ ਥੱਲੇ ਬਾਹਰ ਨੂੰ ਗਏ ਨੇ। ਕੀ ਹੋ ਗਿਆ?
ਹਾਏ, ਉਹ ਦੀਦੀ ਬੜੀ ਸੀਰੀਅਸ, ਉਹਨੂੰ ਫੋਨ ਦੀ ਲੋੜ ਆ। ਕਿੱਥੇ ਗਿਆ ਕਰਨ?
ਉਹ ਥੱਲੇ ਆਵਾਜ਼ ਮਾਰੋ, ਹਲੇ ਗਏ ਨੇ। ਕੀ ਦੱਸਿਆ ਨੀ, ਪਹਿਲਾਂ ਦੱਸ ਦੇ।
ਕਰਨ, ਕਰਨ ਆ ਗਿਆ ਵਾ?
ਆਈ ਜੇ।
ਹਾਂ।
ਉਹ ਜਾ ਭਰਾ, ਦੀਦੀ ਬਹੁਤ ਸੀਰੀਅਸ, ਉਹਨੂੰ ਖੂਨ ਦੀ ਲੋੜ ਆ, ਬਹੁਤ ਜ਼ਿਆਦਾ ਉਹਨੂੰ ਲੋੜ ਆ।
ਕੀ ਹੋ ਗਿਆ ਦੀਦੀ ਨੂੰ?
ਜਾ ਮੇਰਾ ਵੀਰ, ਭੱਜ ਜਾ।
ਉਹ ਜਿਹੜਾ ਟੈਂਡਰ ਸੀਗਾ ਨਾ, ਉਹ ਮਿਲ ਗਿਆ ਆਪਾਂ ਨੂੰ।
ਹਾਂ, ਫਿਰ ਤਾਂ ਬਹੁਤ ਵਧੀਆ ਹੋ ਗਿਆ।
ਹਾਂ ਆ ਵਧੀਆ ਹੋ ਗਿਆ, ਟੈਂਡਰ ਪਾਸ ਹੋ ਗਿਆ ਵਾ ਤੇ ਆਰਡਰ ਵੀ ਮਿਲ ਗਿਆ ਵਾ।
ਚਲੋ ਬਹੁਤ ਵਧੀਆ ਹੋ ਗਿਆ ਵਾ।
ਹੁਣ ਯੂ ਐਸ ਦਾ ਆਰਡਰ ਆ, ਛੇਤੀ ਤੋਂ ਛੇਤੀ ਖਤਮ ਕਰਨਾ ਆ ਤੇ ਭੁਗਤਾਣਾ ਆ ਆਪਾਂ ਉਹ, ਠੀਕ ਆ ਨਾ?
ਅੱਛਾ ਅੱਛਾ, ਠੀਕ ਠੀਕ ਹੈ। ਹਾਂਜੀ।
ਤੇ ਇਹ ਦੀਦੀ ਆ ਰਹੀ ਹੈ, ਹੈਂ
ਹੈਂ, ਪਤਾ ਹੀ ਨਹੀਂ, ਇਹਨੇ ਫੋਨ ਹੀ ਨਹੀਂ ਕੀਤਾ ਸਾਨੂੰ।
ਲੱਗਦਾ ਦੀਦੀ ਆ,
ਹਾਂ, ਦੀਦੀ ਆ, ਦੀਦੀ ਆਣ ਡਈ ਆ।
ਆਂਡੀ ਆ।
ਹਾਂ, ਆਇਓ ਚਲੀਏ, ਉੱਠ ਉੱਠ, ਆ ਗਈ।
ਕੋਈ ਦੀਦੀ, ਦੀਦੀ ਸਤਿ ਸ੍ਰੀ ਅਕਾਲ।
ਦੀ ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ ਦੀਦੀ।
ਦੀਦੀ।
ਚੜ ਜਾ ਦੀਦੀ। ਦੀਦੀ ਗੱਲ ਤਾਂ ਸੁਣ, ਹੋਇਆ ਕੀ ਆ ਦੀਦੀ?
ਇਹਨੂੰ ਕੀ ਹੋ ਗਿਆ ਦੀਦੀ ਨੂੰ?
ਦੀਦੀ ਨੂੰ ਪਤਾ ਨਹੀਂ ਕੀ ਹੋਇਆ ਵਾ। ਚੱਲ ਮਰਜ਼ੀ ਆ ਉਹਦੀ, ਕੀ ਕਹਿ ਸਕਦੇ। ਉਹੀ ਗੁੱਸਾ ਕੀਤਾ ਹੋਇਆ ਵੀ ਆਏ ਨਹੀਂ ਹੈਗੇ।
ਮੈਂ ਤੁਹਾਨੂੰ ਉਦਣ ਕਿਹਾ ਸੀ ਨਾ, ਇੰਨੀ ਸੀਰੀਅਸ ਤੇ ਆਪ ਤੁਹਾਨੂੰ ਜਾਣਾ ਚਾਹੀਦਾ ਹੀ ਲੱਗਦਾ, ਉਹਨੇ ਗੁੱਸਾ ਕਰ ਲਿਆ ਜੇ ਗੱਲ ਦਾ।
ਹੁਣ ਫਿਰ ਕੀ ਕਰੀਏ, ਹੁਣ ਕਰਦੇ ਆ ਕੋਈ ਨਹੀਂ ਉਹਦੇ ਨਾਲ ਗੱਲ ਵੀ ਗੁੱਸੇ ਹੋਇਆ ਕੋਈ ਸਰਦਾ ਥੋੜੀ ਆ।
ਉਹੀ ਤੇ ਕਿਹਾ ਨਾ ਹੁਣ।
ਠੀਕ ਹੈ ਨਾ? ਆ ਜਾ ਪਾਣੀ ਲੈ ਕੇ ਆ, ਕੋਈ ਨਹੀਂ ਕਰਦੇ ਆ ਗੱਲ।
ਚੱਲ ਮੈਂ ਲੈ ਮੈਂ ਲੈ ਕੇ ਆਉਣੀ, ਤੁਸੀਂ ਨਾ ਗੱਲ ਕਰ ਲਓ। ਮੈਨੂੰ ਵੀ ਬੜਾ ਹੋਰ ਤਰ੍ਹਾਂ ਹੋ ਗਿਆ, ਸਿੱਧਾ ਲੰਘ ਗਈ।
ਹੋਰ ਨੀ ਕੁਛ ਦਿਖਾਉਣਾ, ਠੀਕ ਆ?
ਬੋਲ।
ਆ ਫੜ ਨਾਲ ਕੇ ਕਿੰਨੀਆਂ ਚੀਜ਼ਾਂ ਲੈ ਕੇ ਆਇਆ ਇਹ ਤੋਂ ਕੈਮਰੇ ਸਾਹਮਣੇ ਹਿਸਾਬ।
ਓ ਤੇ ਫੇਰ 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 ਓ ਕਿ ਮੈਂ ਕਰਾਂ ਹੁਣ ਫਿਰ? ਉਹ ਭੂਈ ਆਈ, ਭੂਈ ਆਈ, ਚਲੋ
ਸਤਿ ਸ਼੍ਰੀ ਅਕਾਲ ਕਾਕੇ, ਕੀ ਹਾਲ ਆ? ਠੀਕ ਆ ਮੇਰਾ ਪੁੱਤ?
ਠੀਕ ਹੈ ਮਾਮੂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੱਫੀ ਪਾਲਾ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ, ਤੁਸੀਂ ਸੁਣਾਓ?
ਹੋਰ ਠੀਕ ਆ ਵੀਰੇ? ਬਸ ਵਧੀਆ।
ਸਤਿ ਸ਼੍ਰੀ ਅਕਾਲ ਦੀਦੀ,
ਠੀਕ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਵਧੀਆ ਵਧੀਆ, ਠੀਕ ਆ।
ਤੂੰ ਫੋਨ ਹੀ ਕਰ ਦਿੰਦੀ, ਮੈਂ ਲੈ ਜਾਣਾ ਸੀਗਾ ਆ ਕੇ ਉੱਥੋਂ।
ਬੱਫੀ ਪਾ ਲਓ। ਬਸ ਕੋਈ ਨਾ, ਮੈਂ ਕਿਹਾ ਚੱਲ ਚਲੇ ਹੀ ਜਾਣਾ ਵਾ। ਹੋਰ ਸੁਣਾ, ਠੀਕ ਠਾਕ ਆ?
ਹਾਂ ਸਭ ਠੀਕ ਆ, ਹੁਣੇ ਆਈ ਆ ਲਾਈਟ ਵੀ।
ਬਹਿ ਜਾ ਮਾਂ, ਬਹਿ ਜਾ ਪੁੱਤ, ਬਹਿ ਜਾ। ਤੇ ਦੇਖਦੇ ਦੀਦੀ ਹੁਣ ਫਰਕ ਹੈ ਅੱਗੇ ਨਾਲੋਂ?
ਵਧੀਆ, ਹੁਣ ਠੀਕ ਆ ਮੈਂ ਅੱਗੇ ਨਾਲੋਂ। ਹੂੰ, ਫਰਕ ਆ ਅੱਗੇ ਨਾਲੋਂ ਵਧੀਆ ਵਾ।
ਹੋਰ ਠੀਕ ਆ ਬੁੱਗੀ?
ਮੈਂ ਪਾਣੀ ਲੈ ਕੇ ਲੈ
ਲੈ ਪਾਣੀ ਲੈ ਕੇ ਆ।
ਆਏ ਸਹਿਜੂ, ਆ ਜਾ ਮੇਰੇ ਬੱਚੂ।
ਓ ਭੂਈ ਕੀ ਲੈ ਕੇ ਆਈ ਸੱਜੂ ਵਾਸਤੇ?
ਫੜ ਲੋ।
ਹੋ ਡੋਲ।
ਮੇਰੀ ਮੇਰੀ ਭੂਈ ਖੋਣੇ ਲੈ ਕੇ ਆਈ। ਇਹ ਉੱਚੀ ਬੋਲਾ।
ਮੇਰੀ ਭੂਈ ਮੇਰੀ ਭੂਈ ਖਿਡੌਣੇ ਲੈ ਕੇ ਆਈ।
ਓਹੋ ਚਲੋ ਖੇਲੋ ਫਿਰ।
ਸੋਨਾ ਸੋਨਾ ਕਾਕੇ,
ਸੋਹਣਾ ਵਾ।
ਹਾਂਜੀ।
ਚੱਲ ਠੀਕ ਆ ਫਿਰ, ਚੱਲ ਖੇਡ ਫਿਰ। ਹੈ ਦੀਦੀ ਨਾਲ ਖੇਡੇਗੀ? ਠੀਕ ਹੈ।
ਝਾਂਜਰਾਂ।
ਉਹ ਲੈ ਹਜੇ ਹੁਣੇ ਤਾਂ ਆਈ ਆ ਭੂਆ, ਕੋਈ ਨੀ ਤੈਨੂੰ ਚਾਹ ਦੂਗੀ ਝਾਂਜਰਾਂ ਵੀ।
ਕੀ ਲੈਣਾ ਕਾਕੇ ਨੇ?
ਝਾਂਜਰਾਂ।
ਝਾਂਜਰਾਂ ਲੈਣੀਆਂ ਕਾਕੇ ਨੇ?
ਕੋਈ ਨੀ ਲੈ ਦੇਣੀ ਆ ਮੈਂ ਇਹਨੂੰ, ਮੈਂ ਕਿਹਾ ਲੱਗੇ ਹੋਏ ਸੀ ਕੰਮ ਤੇ।
ਨਾ ਮਨ ਵੀ ਨਾ
ਕੋਈ ਨੀ ਲੈ ਦੇਣੀ ਆ ਇਹਨੂੰ ਮੈਂ ਝਾਂਜਰਾਂ ਵੀ ਲੈ ਦੇਣੀ ਆ, ਵਿਚਾਰੀ ਝਾਂਜਰਾਂ ਹੀ ਮੰਗਦੀ ਰਹਿੰਦੀ ਆ।
ਉਹ ਦਿਨ ਦੀਆਂ ਵੇਖਿਆ ਇਹਨੇ ਪਾਈਆਂ ਹੋਈਆਂ ਸੀ ਨੇ ਵੀ, ਉਹ ਦਿਨ ਦੀ ਪਿੱਛੇ ਪਈ, ਪਾਪਾ ਮੈਨੂੰ ਝਾਂਜਰਾਂ ਲਿਆ ਦੋ, ਝਾਂਜਰਾਂ ਲਿਆ ਦੋ।
ਆਹ ਹੂੰ ਚੱਲ ਕੋਈ ਹੋਰ ਜਾ ਹੀ ਭਾਜੀ ਕੋ ਨੀਚੇ।
ਲੈਣੀਆਂ ਝਾਂਜਰਾਂ ਕਾਕੇ ਨੇ? ਨਹੀਂ, ਮੈਂ ਨਹੀਂ ਗਈ ਹੈਗੀ।
ਉਹ ਜਾਣਾ ਸੀ, ਚੱਲ ਕੋਈ ਗੱਲ ਨੀ।
ਨਹੀਂ, ਜਦੋਂ ਜ਼ਰੂਰਤ ਵੇਲੇ ਨਹੀਂ ਮੇਰੇ ਨਾਲ ਖੜੇ ਹੈਗੇ, ਹੁਣ ਮੈਂ ਕੀ ਕਰਾਉਣਾ ਉਹਨਾਂ ਤੋਂ ਕਰਨਾ।
ਚੱਲ ਇਹਦੀ ਕੀ ਲੋੜ ਸੀਗੀ?
ਆਹ ਦੇਖ, ਨਹੀਂ ਮੈਨੂੰ ਰੀਤ ਨੇ ਦੱਸਿਆ ਸੀ ਸਹਿਜੂ ਝਾਂਜਰਾਂ ਮੰਗਦੀ ਆ। ਮਾਮੂ ਦਾ ਫੇਸ ਕਰ।
ਝਾਂਜਰਾਂ ਕਿੰਨੇ ਲੈਤੀਆਂ ਭੂਈ ਨੇ?
ਆਰੇ ਕੜੇ ਵੀ ਲੈ ਕੇ ਆਂਦੇ ਕਾਕੇ ਵਾਸਤੇ।
ਉਹ ਤੂੰ ਇੰਨਾ ਕਿਉਂ ਖਰਚਾ ਕਰਨਾ ਸੀਗਾ?
ਵਾਹ,
ਦੇਖੀ,
ਖੁਸ਼ ਦੇ ਕਿੰਨੀ ਹੋਈ ਪਈ ਹੈਗੀ ਆ।
ਚਲ
ਤੂੰ ਇੰਨਾ ਖਰਚਾ ਥੋੜੀ ਕਰਨਾ ਸੀਗਾ।
ਬਸ ਕੋਈ ਨਾ।
ਓਏ ਓਏ ਓਏ, ਮੇਰਾ ਪੁੱਤ ਖੁਸ਼
ਚਲੋ
ਚੱਲ ਜਾ ਤੂੰ ਖੇਲ ਲਾ ਖਲੋਣੇ ਲੈ ਕੇ
ਹੋ ਗਿਆ।
ਚਲੋ ਖੇਡੋ ਦੋਵੇਂ ਜਾ ਕੇ, ਭੱਜੋ।
ਤੁਸੀਂ ਖੇਡੀ ਖੇਡੀ ਕਰ ਲਓ ਦੋਵੇਂ,
ਲੈ ਮੰਮਾ ਨੂੰ ਦੇ ਦੇ, ਫਿਰ ਬਾਅਦ ਚ ਪਾ ਲਿਓ।
ਆ ਲੈ ਜਾ।
ਫਿਰ ਮੈਂ ਪਾ ਦੂੰਗੀ, ਠੀਕ ਆ?
ਠੀਕ, ਜਾਓ ਖੇਡੋ ਦੋਵੇਂ ਜਾਣੇ।
ਖੇਡੀ ਖੇਡੀ ਕਰ ਲਓ।
ਦੇਖੀ ਕਿੰਨਾ ਖੁਸ਼ ਹੋਈ ਆ ਨਾ ਝਾਂਜਰਾਂ ਲੈ ਕੇ।
ਹੋਰ ਕਿੰਨਾ ਖੁਸ਼ ਹੋ ਗਈ ਨਿਆਣੀ ਆਪਣੀ।
ਗਰਮੀ ਤਾਂ ਨਹੀਂ ਲੱਗਦੀ ਪਈ?
ਨਹੀਂ ਨਹੀਂ, ਠੀਕ ਆ, ਨਹੀਂ ਲੱਗਦੀ ਗਰਮੀ।
ਹੂੰ,
ਹਾਂ, ਇੱਧਰ
ਮੈਂ ਤਾਂ ਹੀ ਕਹਿ ਰਿਹਾ, ਮੈਂ ਕਿਹਾ ਜ਼ਿਆਦਾ ਗਰਮੀ ਤਾਂ ਨਹੀਂ ਲੱਗਦੀ।
ਨਹੀਂ ਨਹੀਂ, ਵਧੀਆ ਵਾ, ਠੀਕ ਆ, ਨਹੀਂ ਲੱਗਦੀ ਗਰਮੀ। ਉਹਦਾ ਵੈਸੇ ਹੀ ਦਿਮਾਗ ਘੁੰਮਿਆ ਹੋਇਆ ਸੀਗਾ ਵੀ ਨੀਚੇ ਹੀ ਜਾਣਾ, ਏਸੀ 'ਚ ਹੀ ਜਾਣਾ, ਇੱਥੇ ਨਹੀਂ ਬਹਿਣਾ, ਉੱਥੇ ਨਹੀਂ ਬਹਿਣਾ।
ਚਾਹ ਉਹ ਨਹੀਂ, ਕੋਈ ਗੱਲ।
ਅਹਿਮੀਅਤ ਨਹੀਂ ਨਾ ਸਮਝੀ ਹੈਗੀ ਰਿਸ਼ਤਿਆਂ ਦੀ, ਉਹਦੇ ਕਰਕੇ ਤੈਨੂੰ ਪਤਾ ਹੀ ਆ ਫਿਰ।
ਚੱਲ ਚਾਹ ਬਣਾ ਲਾ ਫਿਰ।
ਚਾਹ ਬਣਾ
ਹਾਂ, ਨਹੀਂ ਜਾ ਕੇ ਆਈ ਮੈਂ, ਵਾਜਾ ਮਾਰਦਾ ਸੀਗਾ ਵੱਡਾ, ਪਰ ਮੈਂ ਜਾ ਕੇ ਨਹੀਂ ਆਈ ਹੈਗੀ।
ਸੱਚੀ ਨੀ ਜਾ ਕੇ ਆਈ ਥੱਲੇ? ਹੂੰ, ਅੱਛਾ।
ਪਰ ਇਹਨਾਂ ਨੇ ਵਧੀਆ ਨਹੀਂ ਕੀਤੀ ਤੇਰੇ ਸਾਹਮਣੇ, ਮੈਨੂੰ ਜ਼ਰੂਰਤ ਸੀਗੀ ਤੇ ਤੈਨੂੰ ਤਾਂ ਮੈਂ ਫੋਨ ਵੀ ਨਹੀਂ ਕੀਤਾ, ਤੂੰ ਆਪ ਹੀ ਭੱਜਾ ਆਇਆ ਵਾਂ ਕਿ ਮੈਨੂੰ ਹਨਾ।
ਚਲੋ ਦੀਦੀ, ਭੈਣ ਭਰਾ ਨੇ, ਚੱਲ ਪੈਸੇ ਨਹੀਂ ਹੈਗੇ ਸਾਡੇ ਕੋਲ, ਪਰ ਦੁੱਖ ਸੁੱਖ ਨੂੰ ਤਾਂ ਸਾਰੇ ਸਾ- ਨਾਲ ਹੀ ਆ।
ਪਰ ਮੈਂ ਵੀ ਨਹੀਂ ਤੇਰੀ ਕਦਰ ਕੀਤੀ ਹੈਗੀ, ਭਰਾ ਤਾਂ ਮੇਰਾ ਹੀ ਆ ਤੂੰ ਵੀ ਹਨਾ, ਮੈਂ ਵੀ ਨਹੀਂ ਕਦਰ ਕੀਤੀ ਹੈਗੀ, ਉਹਦੇ ਪਿੱਛੇ ਲੱਗ ਕੇ ਬਸ ਮੈਂ ਤੈਨੂੰ ਵੀ ਇਗਨੋਰ ਕਰਦੀ ਰਹੀ ਵੀ।
ਉਹ ਨਹੀਂ, ਕੋਈ ਗੱਲ ਨਹੀਂ ਹੈਗੀ, ਉਹ ਏਦਾਂ ਨਹੀਂ ਕਹੀਦਾ। ਉਹ ਤੇਰੀ ਕੋਈ ਗੱਲ ਨਹੀਂ, ਫਿਰ ਕੀ ਆਂਦੀ ਸੀਗੀ, ਚੱਲ ਚੰਗੀ ਥੋੜੇ ਆਵੇ ਮਾੜਾ ਆਵੇ, ਚੱਲ ਇੰਨਾ ਹੀ ਬੜਾ ਹੋ ਜਾਂਦਾ ਵੀ ਚੱਲ ਭੈਣ ਆ ਜਾਂਦੀ ਹੈ ਸਾਡੇ ਕੋਲ, ਹੋਰ ਨਹੀਂ ਕੋਈ ਗੱਲ ਹੈਗੀ। ਚੱਲ ਕੋਈ ਨਹੀਂ, ਵੀਰਾ ਵੀ ਠੀਕ ਆ, ਕੋਈ ਨੀ, ਮਿਲ ਲੈਂਦੇ ਆ ਵੀਰੇ ਨੂੰ ਥੱਲੇ ਜਾ ਕੇ ਵੀ।
ਚੱਲ ਕੋਈ ਨਾ, ਮਿਲ ਲੈਨੇ ਆ।
ਹਾਂ, ਚਾਹ ਬਣਾ ਉਹਨਾਂ ਚਿਰ ਚਾਹ ਚੁ ਪੀ ਲਈਏ। ਉਹਨੂੰ ਕੰਮ ਹੋਣਾ ਵਾ ਤਾਂ ਨਹੀਂ ਆਇਆ, ਨਹੀਂ ਤੈਨੂੰ ਪਤਾ ਆ ਹੀ ਜਾਣਾ ਸੀ ਉਹਨੇ।
ਨਹੀਂ, ਕਹਿੰਦਾ ਮੇਰੇ ਨਾ ਕਲਾਇੰਟ ਨੇ ਆਉਣਾ ਯੂ ਐਸ ਏ ਤੋਂ, ਪਰ ਜਿੱਥੇ ਆਪਾਂ ਨੂੰ ਇੱਕ ਭੈਣ ਭਰਾਵਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਆ, ਪਰ ਮੈਨੂੰ ਇਹ ਏਦਾਂ ਲੱਗ ਰਿਹਾ ਵਾ ਵੀ ਜਿਹੜੀ ਮੈਂ ਗਲਤੀ ਕੀਤੀ ਮੈਨੂੰ ਉਹਦੀ ਸਜ਼ਾ ਹੀ ਇੱਕ ਹਿਸਾਬ ਦੀ ਮਿਲੀ ਸੀਗੀ।
ਨਹੀਂ ਦੀਦੀ, ਇਹ ਚ ਕਾਹਦੀ ਸਜ਼ਾ ਵਾਲੀ ਗੱਲ ਆ।
ਮਨ ਦੇ ਕੱਪ ਲੈ ਕੇ ਆ।
ਠੀਕ ਭਾਬੀ ਜੀ, ਇੱਕੋ ਕੱਪ ਲੈ ਕੇ ਆਈ ਮੈਂ, ਤੈਨੂੰ ਪਤਾ ਪੀਣੀ ਨਹੀਂ ਚਾਹ। ਹੂੰ, ਤੂੰ ਕਹਿਣਾ ਪੈਸੇ ਦਾ
ਹੂੰ।
ਹੂੰ
ਗੱਲ ਕੁਛ ਨਹੀਂ, ਉਹਨੂੰ ਨਾ ਪੈਸੇ ਦਾ ਹੰਕਾਰ ਆ, ਮੈਨੂੰ ਹੁਣ ਪਤਾ ਲੱਗ ਗਿਆ, ਪਹਿਲੇ ਮੈਨੂੰ ਐ ਨਹੀਂ ਸੀ ਫੀਲ ਹੁੰਦਾ ਹੈਗਾ।
ਹੂੰ ਚਲ ਨਹੀਂ, ਏਦਾਂ ਦੀ ਕੋਈ ਗੱਲ ਕੋਈ ਨਹੀਂ, ਮੈਂ ਜਾਣੇ ਆ ਭਾਈ ਨਾਲ ਗੱਲ ਕਰਨ, ਸਾਰੇ ਭੈਣ ਭਰਾ ਮਿਲ ਕੇ ਰਹੀਏ ਤਾਂ ਹੀ ਉਹ ਚੰਗਾ ਲੱਗਦਾ, ਨਹੀਂ ਤੈਨੂੰ ਪਤਾ ਸ਼ਰੀਕੇ ਚ ਤੇ ਅੱਗੇ ਗੱਲਾਂ ਕਰਨੋਂ ਨਹੀਂ ਹਟਦੇ ਸਾਰੇ।
ਹੂੰ, ਇਹ ਤਾਂ ਹੈਗਾ ਕੋਈ
ਅਸੀਂ ਹੁਣ ਭਰਾ ਅਸੀਂ ਕਈ ਇਕੱਠੇ ਰਹਿੰਦੇ ਵੀ ਆ ਚਾਹੇ, ਪਰ ਅਸੀਂ ਲੜਦੇ ਨਹੀਂ ਨਾ ਹੈਗੇ, ਬਸ ਇੱਧਰ ਉੱਧਰ ਜਾਈਦਾ, ਚੱਲ ਦੁੱਖ ਸੁੱਖ ਨੂੰ ਮਾੜਾ ਜਿਹਾ ਹੋ ਜਾਈਦਾ, ਹੋਰ ਤਾਂ ਕੋਈ ਗੱਲ ਨਹੀਂ। ਆਪਣੇ ਵੀ ਦਿਨ ਬਦਲ ਜਾਣਗੇ, ਕੋਈ ਗੱਲ ਨਹੀਂ। ਤੂੰ ਭੈਣਾਂ ਦਾ ਪਿਆਰ ਰਹੂਗਾ ਤੇ ਭਰਾ ਤਰੱਕੀ ਕਰਦੇ ਹੀ ਕਰਦੇ ਆ, ਕੋਈ ਗੱਲ ਨਹੀਂ।
ਇਹ ਤਾਂ ਹੈ, ਕੋਈ ਨਾ, ਮੈਂ ਵੀ ਹੁਣ ਸਪੋਰਟ ਕਰੂੰਗੀ ਤੁਹਾਡੀ ਥੋੜੀ ਜਿਹੀ, ਵਧੀਆ ਹੋ ਜਾਊਗਾ ਹਨਾ, ਸਾਰੇ ਇੱਕ ਬਰਾਬਰ ਦੇ ਹੋ ਜਾਣਗੇ, ਚਲ ਵਧੀਆ ਲੱਗੂਗਾ।
ਹੂੰ, ਹਾਂ, ਕੋਈ ਨਹੀਂ, ਚੱਲ ਕੋਈ ਨਹੀਂ,
ਨਾਲੇ ਆਪਾਂ ਵੀ ਖੁਸ਼ ਹੋ ਕੇ ਸੱਦਾ ਤੁਸੀਂ ਉੱਤੇ ਆਏ ਆ, ਥੱਲੇ ਥੱਲੇ ਵੀ ਮਿਲ ਲੈਂਦੇ। ਚਲੋ ਕੋਈ ਗੱਲ ਨਹੀਂ, ਪੁਰਾਣੀ ਗੱਲਾਂ ਬੀਤ ਗਈਆਂ ਬੀਤ ਗਈਆਂ ਹੁਣ।
ਨਹੀਂ, ਮੈਨੂੰ ਨਾ ਗੁੱਸਾ ਨਹੀਂ ਸੀ ਆਉਣਾ ਮਨ ਜੇ ਨੂੰ ਇਹ ਆ ਕਿ ਜਿੱਥੇ ਮੈਨੂੰ ਜ਼ਰੂਰਤ ਆ ਮੈਂ ਇੰਨਾ ਦਾ ਕਰਦੀ, ਮੈਂ ਸਗੋਂ ਕਰਨ ਦਾ ਨਹੀਂ ਕਰਦੀ ਸੀ, ਮੈਂ ਉਹਦਾ ਹੀ ਕਰਦੀ ਸੀ ਮੰਨੂ ਦਾ, ਪਰ ਮੈਨੂੰ ਜਿੱਥੇ ਜ਼ਰੂਰਤ ਸੀਗੀ ਉਹਨੂੰ ਫੋਨ ਲਾਇਆ, ਮੈਂ ਕਿਹਾ ਵੀ ਮੈਨੂੰ ਜ਼ਰੂਰਤ ਆ ਤੇਰੀ, ਤੂੰ ਆ ਜਾ ਮੰਨੂ ਹਨਾ, ਬਲੱਡ ਚਾਹੀਦਾ। ਨਹੀਂ ਚਾਹੀਦਾ, ਮੈਂ ਨਹੀਂ ਆ ਸਕਦਾ, ਮੈਂ ਨਹੀਂ ਆ ਸਕਦਾ।
ਤੂੰ ਚੱਲ ਛੱਡ, ਗੁੱਸਾ ਨਾ ਕਰ, ਚਾਹ ਪੀ ਲੈ ਤੇ ਆ ਜਾ, ਆਪਾਂ ਥੱਲੇ ਗੱਲ ਕਰ ਲੈਂਦੇ ਬਹਿ ਕੇ।
ਚਲੋ ਕੋਈ ਨਾ ਹੁਣ। ਹਾਂ, ਗੱਲ ਕਰਦੇ ਕੋਈ।
ਚੱਲ ਠੀਕ ਆ, ਚੰਗਾ।
ਕਰਨ ਲੱਗੇ ਸੀ।
ਭਾਜਾ ਦਿੱਤੀ ਤੂੰ ਵੀ ਥੱਲੇ
ਚੱਲ ਯਾਰ ਦੀਦੀ, ਚੱਲ ਚੱਲੀਏ ਆਪਾਂ ਥੱਲੇ ਤੇ ਉੱਥੇ ਬਹਿ ਕੇ ਵੀਰੇ ਨਾਲ ਗੱਲ ਕਰ ਲੈਨੇ ਆ ਨਾ।
ਚੱਲ ਹੁਣ ਜੇ ਤੂੰ ਜੇ ਤੂੰ ਕਹਿਣਾ ਇੰਨਾ ਤਾਂ ਮੈਂ ਚਲੇ ਜਾਂਦੀ, ਮੇਰਾ ਸੱਚੀ ਮਨ ਨਹੀਂ ਹੈਗਾ ਸੀਗਾ ਜਾਣ ਦਾ।
ਚਲੋ ਕੋਈ ਨੀ ਹੁਣ ਕੋਈ ਗੱਲ ਨੀ, ਫਿਰ ਮਿਲ।
ਤੂੰ ਆ ਜਾ ਯਾਰ ਦੀਦੀ, ਵੱਡੇ ਆ ਨਾ, ਵੱਡੇ ਆ ਨਾ ਗੁੱਸੇ ਹੋ ਗਏ ਆਪਾਂ ਕਿੱਥੇ ਜਾਣਾ। ਕੋਈ ਨਹੀਂ, ਮੈਂ ਦੇਤਾ ਉਹਨੇ ਦੇਤਾ, ਖੂਨ ਤਾਂ ਇੱਕ ਹੀ ਆ, ਚਾਹੇ ਉਹਦਾ ਵਾ ਚਾਹੇ ਮੇਰਾ ਵਾ।
ਅੱਛਾ ਉੱਪਰ ਹੀ ਇਹ ਤਾਂ ਹੈਗਾ।
ਠੀਕ ਹੈ ਕਿ ਨਹੀਂ?
ਚੱਲ
ਹੂੰ। ਹਾਂਜੀ ਭਾਜੀ, ਮੈਂ ਕਿਹਾ ਦੀਦੀ ਨਾਲ, ਦੀਦੀ ਗੁੱਸੇ ਸੀਗੀ, ਤੁਸੀਂ ਇਹਦੇ ਨਾਲ ਗੱਲ ਕਰ ਲੈਂਦੇ ਆ।
ਹਾਂ ਸਨ ਬਾਊ,
ਦੀਦੀ ਬੋਲ।
ਤੇ ਮੈਂ ਤਾਂ ਕੁਝ ਕਿਹਾ ਨਹੀਂ, ਮੈਂ ਤਾਂ ਆਵਾਜ਼ਾਂ ਮਾਰਦਾ ਰਿਹਾ ਦੀਦੀ ਨੂੰ ਵੀ ਦੀਦੀ ਆ ਜਾ ਆ ਜਾ ਆ ਜਾ, ਇਹਨੇ ਗੱਲ ਹੀ ਨਹੀਂ ਸੁਣੀ, ਮੂੰਹ ਬਣਾ।
ਗੱਲ ਮੈਂ ਗੱਲ ਮੈਂ ਕੀ ਸੁਣਨੀ ਸੀ, ਜਦੋਂ ਮੈਨੂੰ ਜ਼ਰੂਰਤ ਸੀ ਉਦੋਂ ਤੂੰ ਮੇਰੇ ਨਾਲ ਖੜਿਆ ਨਹੀਂ ਹੈਗਾ। ਮੈਨੂੰ
ਦੀਦੀ ਗੱਲ ਜ਼ਰੂਰਤ ਦੀ ਨਹੀਂ ਹੈਗੀ, ਤੈਨੂੰ ਵੀ ਪਤਾ ਸਾਡਾ ਦਾਰੋਮਦਾਰ ਜਦੋਂ ਬੰਦੇ ਦਾ ਜਿੱਡਾ ਬਿਜ਼ਨਸ ਹੋ ਜਾਂਦਾ ਨਾ, ਬੰਦੇ ਨੂੰ ਉਸ ਹਿਸਾਬ ਨਾਲ ਸਟੈਂਡ ਰੱਖਣਾ ਪੈਂਦਾ। ਤੇ ਤੂੰ ਸਮਝਣਾ, ਤੂੰ ਸਮਝਣ ਦੀ ਬਜਾਏ ਉੱਤੋਂ ਗੁੱਸਾ ਕਰਕੇ ਬੈਠੀ ਹੋਈ ਹੈ।
ਸਮਝਣ ਨਹੀਂ ਤਾਂ ਮੈਂ ਗੁੱਸਾ ਕਰਕੇ ਬੈਠੀ ਵੀ ਮੈਂ ਤੇਰੇ ਕੋਲ ਹੀ ਆਉਣੀ ਜਾਂਦੀ ਆ, ਤੇਰੇ ਨਾਲ ਹੀ ਆਪਾਂ ਗੱਲਬਾਤ ਕਰਦੇ ਆ, ਮਿਲ ਵਰਤਦੇ ਆ, ਇਹਦੇ ਨਾਲ ਤਾਂ ਆਪਣਾ ਕੋਈ ਵੀ ਮਿਲ ਵਰਤਨ ਨਹੀਂ ਹੈਗਾ ਸੀਗਾ। ਜਿੱਥੇ ਮੈਨੂੰ ਤੇਰੀ ਜ਼ਰੂਰਤ ਆ ਉੱਥੇ ਤੇਰੀ ਹੀ ਜ਼ਰੂਰਤ ਆ, ਫਿਰ ਕੰਮ ਕਾਰ ਇੱਕ ਪਾਸੇ, ਜਿੱਥੇ ਆਪਾਂ ਖੜਨਾ ਖੜਨਾ ਹੀ ਆ।
ਉਹ ਤਾਂ ਗੱਲ ਸਹੀ ਹੈ ਤੇਰੀ, ਪਰ ਬੰਦੇ ਯੂ ਐਸ ਏ ਤੋਂ ਆ ਰਹੇ ਸੀ, ਮੈਂ ਕਿਹਾ ਐਡੀ ਕਿਹੜੀ ਪ੍ਰੋਬਲਮ ਹੋ ਗਈ ਹੋਣੀ ਆ ਜਿਹੜੀ।
ਤੇ ਹੁਣ ਨਹੀਂ ਬਲੱਡ ਮਿਲਦਾ ਪਿਆ ਸੀ, ਉਹ ਤਾਂ ਇੱਕ ਹਿਸਾਬ ਦਾ ਆਪਾਂ ਇੱਕ ਬੰਦਾ ਮਰਿਆ ਬਰਾਬਰ ਹੀ ਹੁੰਦਾ ਜਦੋਂ ਨਹੀਂ ਆਪਾਂ ਨੂੰ ਉਸ ਟਾਈਮ ਤੇ ਚੀਜ਼ ਮਿਲਦੀ ਪਈ। ਹਾਂ ਕਿ ਚੱਲ ਮੇਰੇ ਭਰਾ ਦਾ ਵੀ ਬਲੱਡ ਗਰੁੱਪ ਉਹ ਆ, ਆਪਾਂ ਨੂੰ ਮਿਲ ਜਾਣਾ ਵਾ। ਤੇ ਨਾਲੇ ਕਿੰਨੀ ਮੇਰੀ ਉੱਥੇ ਬੇਇੱਜ਼ਤੀ ਹੋਈ, ਅਗਰ ਡਾਕਟਰ ਵੀ ਕਹਿੰਦੇ ਸੀ ਵੀ ਤੁਹਾਡਾ ਭਰਾ ਹੀ ਨਹੀਂ ਤੁਹਾਡੇ ਨਾਲ ਖੜਿਆ, ਹੋਰ ਖੜਨਾ ਹੀ ਕਿੰਨੇ ਆ।
ਤੇ ਇਹ ਵੀ ਤੇ ਭਰਾ ਹੀ ਆ ਕੋਈ, ਸੱਤ ਸੱਤ ਬਗਾਨਾ ਥੋੜੀ ਆ ਕੋਈ।
ਉਹ ਤਾਂ ਫਿਰ ਬਾਅਦ ਦੀ ਗੱਲ ਸੀਗੀ ਨਾ, ਉਹ ਤਾਂ ਬਾਅਦ ਵਿੱਚ ਚੱਲ ਇਹ ਆ ਗਿਆ, ਫਿਰ ਜਾਨ ਮੇਰੀ ਬਚ ਗਈ, ਵਧੀਆ ਇਹਦੇ ਕਰਕੇ ਬਚ ਗਈ ਮੇਰੀ ਜਾਨ।
ਹੂੰ ਚੱਲ ਮੈਂ ਸੌਰੀ ਫੀਲ ਕਰਦਾ ਵਾਂ, ਪਰ ਇਦਾਂ ਥੋੜੀ ਹੁੰਦਾ ਵੀ ਹਾਂ ਰਿਸ਼ਤਾ ਹੀ ਖਤਮ ਕਰ ਲਓ।
ਚੱਲ ਕੋਈ ਗੱਲ ਨਹੀਂ, ਸਾਡੀ ਦੋਵਾਂ ਦੀ ਸਾਰੇ ਸਾਹਮ।
ਰਿਸ਼ਤਾ ਤੈਨੂੰ ਪਤਾ ਫਿਰ ਮੈਨੂੰ ਵੀ ਮਾੜਾ ਜਿਹਾ ਮੇਰਾ ਦੁੱਖ ਜਿਹਾ ਲੱਗਿਆ ਵੀ ਜਿੱਥੇ ਮੇਰੇ ਆਪਣੇ ਨਹੀਂ ਖੜੇ ਫਿਰ ਮੇਰੇ।
ਚੱਲ ਕੋਈ ਗੱਲ ਨਹੀਂ, ਮੈਂ ਵੀ ਤਾਂ ਚੱਲ ਕੋਈ ਗੱਲ ਘਰੋਂ ਹੀ ਗਏ ਸੀਗੇ ਇੱਕ ਜਾਂ
ਨਹੀਂ, ਇਹ ਵੀ ਸਾਡੇ ਆਪਣਾ ਹੀ ਭਰਾ ਵਾ, ਕੋਈ ਨੀ ਆ।
ਹੂੰ ਉਹ ਬਸ ਥੋੜੇ ਮੇਰੀ ਵੀ ਗਲਤੀ ਸੀਗੀ, ਮੈਂ ਤੇਰੇ ਨਾਲ ਜ਼ਿਆਦਾ ਕਰਦੀ ਰਹੀ, ਇਹਨੂੰ ਉਹ ਹੀ ਇਗਨੋਰ ਕਰਤਾ ਵੀ ਮੇਰਾ ਕੁਝ ਲੱਗਦਾ ਹੀ ਨਹੀਂ ਹੈਗਾ। ਮੈਨੂੰ ਬਰਾਬਰ ਸਮਝਣਾ ਚਾਹੀਦਾ ਸੀਗਾ।
ਦੀਦੀ ਚ- ਚਾਹੇ ਆਪਾਂ ਇਹ ਕਦੀ ਜੇ ਅਸੀਂ ਬੋਲੇ ਨਹੀਂ ਤਾਂ ਅਸੀਂ ਲੜੇ ਵੀ ਨਹੀਂ ਕਦੀ, ਮੂੰਹ ਤੇ ਬੈਠਾ ਪੁੱਛ ਲਾ, ਜੇ ਅਸੀਂ ਬੋਲੇ ਨਹੀਂ ਤੇ ਆਪਾਂ ਕਦੀ ਲੜੇ ਵੀ ਨਹੀਂ ਆ,
ਹੂੰ
ਨਹੀਂ ਲੜਦੇ ਵੀ ਨਹੀਂ ਹੈਗੇ ਨਾ, ਵੀ ਜੇ ਬੋਲਦੇ ਨਹੀਂ ਆਪਣਾ ਹਾਂ ਆਪਣੇ ਘਰ ਖੁਸ਼ ਆ, ਆਪਾਂ ਆਪਣੇ ਘਰ ਨਾ ਅਸੀਂ ਬੁਰਾਈ ਕਰਦੇ ਇੱਕ ਦੂਜੇ ਦੀ ਕਿਸੇ।
ਤੇ ਨਾ ਕਦੀ ਕਿਸੇ ਨੂੰ ਕਿਹਾ ਉਹ ਇਦਾਂ ਵਾ ਤਾਂ ਇਦਾਂ ਵਾ, ਤੇ ਨਾ ਇਹਨੇ ਕਦੀ ਕਿਹਾ ਵਾ ਵੀ ਮੇਰਾ ਭਰਾ ਇਦਾਂ ਵਾ ਵੀ।
ਬਸ ਆਪਾਂ ਨੂੰ ਹੋਰ ਕੁਛ ਨਹੀਂ ਸੀ, ਆਪਾਂ ਦੋਨਾਂ ਨੂੰ ਪੈਸੇ ਦਾ ਹੀ ਮਾਣ ਸੀਗਾ, ਘਮੰਡ ਕਹਿ ਲਾ ਮਾਣ ਕਹਿ ਲਾ, ਵੀ ਇਹਨੂੰ ਆਪਾਂ ਪਰੇ ਕਰਕੇ ਰੱਖਿਆ ਆਪਣੇ ਦੇ ਬਰਾਬਰ। ਕਿਉਂ ਨਹੀਂ ਅੱਜ ਵੀ ਤਾਂ ਆਪਣੇ ਬਰਾਬਰ ਹੀ ਬੈਠਾ ਨਾ ਇਹ, ਅੱਗੇ ਵੀ ਤਾਂ ਬਹਿ ਹੀ ਸਕਦਾ ਸੀ ਆਪਣੇ ਬਰਾਬਰ।
ਮੈਂ ਤੁਹਾਨੂੰ ਮੈਂ ਤੇ ਇਸੇ ਗੱਲੋਂ ਤੁਹਾਨੂੰ ਸਮਝਾਉਂਦੀ ਰਹੀ ਆ।
ਨਾ ਤੂੰ ਸਮਝਿਆ ਨਾ ਮੈਂ ਸਮਝੀ ਇਸ ਗੱਲ ਨੂੰ, ਉਹਦੇ ਕਰਕੇ ਹੀ ਆਪਣੇ ਤੋਂ ਦੂਰ ਹੋ ਗਿਆ। ਚਲੋ ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਜੇ ਹੁਣ ਆਪਾਂ ਇੱਕ ਥਾਂ ਤੇ ਬੈਠੇ ਇਦਾਂ ਹੀ ਆਪਾਂ ਰਹੀਏ।
ਮੈਂ ਤਾਂ ਕਦੀ ਕੁਝ ਕਿਹਾ ਹੀ ਨਹੀਂ ਦੀਦੀ।
ਹੂੰ ਹੁਣ ਤੂੰ ਵੀ ਆਪਣੇ ਨਾਲ ਹੀ ਇਹਨੂੰ ਸੈੱਟ ਸੁੱਟ ਕਰ ਲਾ ਵਿਚਾਰੇ ਨੂੰ ਹਨਾ, ਇਹ ਵੀ ਮਾੜਾ ਮੋਟਾ ਨਾਲ।
ਕੋਈ ਨਹੀਂ ਕਰਨ, ਪੱਗ ਪੁੱਗ ਬੰਨ ਕੇ ਨਾ, ਜੋ ਪਿੱਛੇ ਹੋ ਗਿਆ ਗਲਤੀਆਂ ਉਹਨਾਂ ਨੂੰ ਛੱਡ, ਮਾਫ ਕਰ।
ਹੂੰ।
ਕੱਲ ਨੂੰ ਪੱਗ ਪੁੱਗ ਬੰਨ ਕੇ ਤਿਆਰ ਤਿਰ ਹੋ ਕੇ ਪੂਰਾ ਜੈਂਟਲਮੈਨ ਬਣ ਕੇ ਨੌ ਵਜੇ ਆ ਜੀ ਥੱਲੇ, ਠੀਕ ਹੈ?
ਠੀਕ ਹੈ, ਕੋਈ ਗੱਲ ਨਹੀਂ।
ਤੇ ਆਪਾਂ ਆਪਾਂ ਜਿਹੜਾ ਆਪਣਾ ਬਿਜ਼ਨਸ ਆ ਦੋਨੇ ਜਾਣੇ ਸੰਭਾਲਾਂਗੇ ਇਕੱਠੇ, ਠੀਕ ਹੈ ਨਾ?
ਹਾਂਜੀ ਹਾਂਜੀ। ਠੀਕ ਹੈ। ਹੂੰ।
ਹਾਂ, ਤੇ ਨਾਲੇ ਵੀ ਨਾ ਮੈਂ ਤੈਨੂੰ ਇੱਕ ਫਲੈ ਫਲੈਟ ਲੈ ਦਿੰਦਾ ਆ, ਨਾਲੇ ਤੂੰ ਉੱਪਰ ਨਹੀਂ ਰਹਿਣਾ ਗਰਮੀ 'ਚ।
ਠੀਕ ਹੈ।
ਕੱਲ੍ਹ ਆਪਣਾ ਜਦੋਂ ਤੈਨੂੰ ਛੁੱਟੀ ਹੋ ਗਈ, ਟਾਈਮ ਮਿਲੂਗਾ, ਫਲੈ ਫਲੈਟ ਦੇ ਵਿੱਚ ਬੰਦੇ ਆਪੇ ਸ਼ਿਫਟ ਕਰ ਦੇਣਗੇ। ਤੂੰ ਉੱਥੇ ਰਹਿਣਾ ਉੱਥੇ ਰਹਿ, ਜੇ ਸਾਡੇ ਨਾਲ ਰਹਿਣਾ ਸਾਡੇ ਨਾਲ ਰਹਿ, ਇਹ ਤੇਰੀ ਮਰਜ਼ੀ ਆ।
ਠੀਕ।
ਅਸੀਂ ਨਹੀਂ
ਨਹੀਂ ਭਾਜੀ, ਆਪਾਂ ਨੂੰ ਇੱਥੇ ਰਹਿਣਾ, ਫਲੈਟ 'ਚ ਨਹੀਂ ਰਹਿਣਾ ਆਪਾਂ।
ਨਹੀਂ, ਮੈਂ ਤਾਂ ਘਰ 'ਚ ਹੀ ਰਹਿਣਾ।
ਘਰ 'ਚ ਹੀ ਰਹਿਣਾ ਵਾ,
ਹਾਂਜੀ।
ਹਾਂਜੀ।
ਚਲੋ ਠੀਕ ਆ, ਆਪਾਂ ਵੀ ਅੰਦਰ।
ਤੁਹਾਡੀ ਮਰਜ਼ੀ ਹੈ, ਕੋਈ ਨਹੀਂ। ਤੁਸੀਂ ਹੁਣੇ ਹੀ ਭਾਵੇਂ ਆਪਣਾ ਜੋ ਵੀ ਤੁਹਾਡੇ ਕੋਲ ਹੈਗੇ ਭਾਂਡੇ ਟੀਂਡੇ ਜਾਂ ਜੋ ਵੀ ਚੱਕ, ਕਿਸੇ ਚੀਜ਼ ਲਿਆਉਣ ਦੀ ਲੋੜ ਨਹੀਂ, ਬਸ ਆ ਜਾਓ ਥੱਲੇ,
ਠੀਕ ਆ ਭਾਜੀ।
ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ ਨਾ?
ਬਸ ਹੁਣ ਤੂੰ ਉੱਪਰ ਜਿਹੜਾ ਸਮਾਨ ਹੈ ਨਾ ਉੱਪਰ ਪਿਆ ਰਹਿਣ ਦੇ, ਇੱਥੇ ਆਰਾਮਦਾਰੀ ਨਾਲ ਇੱਥੇ ਦੋਨੇ ਜਾਣੇ ਰਲ ਮਿਲ ਕੇ ਰਵੋ। ਮੈਂ ਵੀ ਆਉਂਗੀ, ਦੋਨਾਂ ਨਾਲ ਹੀ ਤੁਹਾਡੇ ਨਾਲ ਰਲ ਮਿਲ ਕੇ ਬੈਠਾਂਗੇ ਹਨਾ।
ਠੀਕ।
ਆਪਾਂ ਪਹਿਲੇ ਵੀ ਤਾਂ ਇਦਾਂ ਹੀ ਰਹਿੰਦੇ ਸੀ ਰਲ ਮਿਲ ਕੇ।
ਠੀਕ ਆ, ਮੈਂ ਤਾਂ ਅੱਗੇ ਤੁਹਾਨੂੰ ਕਿਹਾ ਵੀ ਚਲੋ ਰਲ ਮਿਲ ਕੇ ਰਵਾਂਗੇ ਹਮੇਸ਼ਾ, ਕੋਈ ਗੱਲ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਵੱਡਿਆਂ ਨਾਲ ਹੀ ਹੁੰਦਾ ਸਾਰਾ ਕੁਝ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਮੈਂ ਤਾਂ ਪਹਿਲਾਂ ਵੀ ਨਹੀਂ ਤੁਹਾਡੇ ਸਾਹਮਣੇ ਕੁਛ ਕਿਹਾ ਸੀ, ਉਦੋਂ ਵੀ ਤੁਸੀਂ ਮੈਨੂੰ ਕਿਹਾ ਵੀ ਭਾਈ ਤੂੰ ਚੱਲ ਜਾ, ਤੂੰ ਉੱਪਰ ਰਹਿਣਾ। ਆਪਾਂ ਉਦੋਂ ਵੀ ਤੁਹਾਡੀ ਗੱਲ ਮੰਨ ਕੇ ਉੱਪਰ ਚੱਲ ਗਏ।
ਆਪਾਂ ਤਾਂ ਕੁਛ ਕਿਹਾ ਹੀ ਨਹੀਂ।
ਹੁਣ ਤੁਸੀਂ ਕਿਹਾ ਥੱਲੇ ਆ ਜਾਓ ਤੇ ਆਪਾਂ ਥੱਲੇ ਰਹਿਣ ਲੱਗ ਗਏ।
ਭਾਬੀ ਤੁਸੀਂ ਆ ਤਾਂ ਤੁਸੀਂ ਵੀ ਨਹੀਂ, ਜੇ ਵੀਰੇ ਕੋ ਚੱਲ ਕਲਾਇੰਟ ਦਾ ਸੀਗਾ ਹਨਾ, ਬਿਜ਼ਨਸ ਦਾ ਥੋੜਾ ਕੰਮ ਸੀਗਾ, ਤੁਸੀਂ ਵੀ ਨਹੀਂ ਮੇਰਾ ਹਾਲ ਚਾਲ ਪੁੱਛਿਆ ਹੈਗਾ। ਜਾਣ ਦੀ ਬਜਾਏ ਤੁਸੀਂ ਮੇਰਾ ਫੋਨ ਤੇ ਵੀ ਨਹੀਂ ਪੁੱਛਿਆ ਹੈਗਾ ਮੇਰਾ ਹਾਲ ਚਾਲ।
ਮੈਂ ਤੁਹਾਡੇ ਵੀਰੇ ਨਾਲ ਹੀ ਸੀ ਨਾ ਫਿਰ। ਮੈਂ ਤੁਹਾਡੇ ਵੀਰੇ ਦੇ ਮਗਰ ਹੀ ਨਾ ਫਿਰ।
ਫਿਰ ਵੀਰੇ ਨੇ ਐ ਤਾਂ ਨਹੀਂ ਕਿਹਾ ਸੀਗਾ ਵੀ ਫੋਨ ਵੀ ਨਹੀਂ ਕਰਨਾ ਹੈਗਾ।
ਇਹ ਤਾਂ ਚੱਲ ਇਹਦੀ ਗਲਤੀ ਨਾ, ਮੇਰਾ ਸ਼ਡਿਊਲ ਬਿਜੀ ਸੀਗਾ ਤਾਂ ਮੈਂ ਤਾਂ ਚੱਲ।
ਹਾਂ। ਨਹੀਂ, ਇਹ ਭਰਾ ਆਇਆ ਸੀਗਾ, ਤੁਸੀਂ ਖੜਦੇ ਕਿ ਚੱਲ ਕੋਈ ਨਾ, ਉਹਨਾਂ ਨੂੰ ਕੰਮ ਆ, ਵੀ ਮੈਂ ਖੜੀ ਆ ਦੀਦੀ ਤੁਹਾਡੇ ਨਾਲ, ਹਨਾ।
ਚੱਲ ਉਹ ਤਾਂ ਮੈਨੂੰ ਸਾਨੂੰ ਜਦੋਂ ਮੈਂ ਤੇਰੇ ਕੋਲ ਗਿਆ, ਮੈਨੂੰ ਭਾਬੀ ਨੇ ਹੀ ਕਿਹਾ ਸੀ, ਸਾਨੂੰ ਸਾਨੂੰ ਤਾਂ ਪਤਾ ਵੀ ਨਹੀਂ, ਤੈਨੂੰ ਪਤਾ ਆਪਣੇ ਕੋਲ ਕਿਹੜਾ ਕੋਈ ਫੋਨ ਹੈਗਾ ਆ
ਭਾਬੀ ਨੇ ਦੱਸਿਆ ਸੀ ਆਪਾਂ ਨੂੰ, ਪਰ ਅੱਛਾ ਪਤਾ ਵੀ ਨਹੀਂ ਸੀ ਆਪਾਂ ਨੂੰ ਤੁਹਾਡੇ ਵੱਲੋਂ।
ਮੈਂ ਤੇ ਫਿਰ ਇਹਨਾਂ ਇਹਨਾਂ ਨੂੰ ਜ਼ੋਰ ਪਾਇਆ ਵਾ।
ਜਿਹੜਾ ਸਾਨੂੰ ਪਤਾ ਲੱਗਣਾ। ਇਹਨੇ ਭਾਬੀ ਨੇ ਹੀ ਸਾਨੂੰ ਮੈਨੂੰ ਦੱਸਿਆ ਸੀਗਾ ਵੀ ਦੀਦੀ ਬਿਮਾਰ ਆ ਤੇ ਤੂੰ ਜਾ।
ਤੂੰ ਮੇਰੇ ਕੋਲ ਪੈਸੇ ਲੈ ਜੀ, ਨਵਾਂ ਫੋਨ ਲੈ ਕੇ ਆ, ਠੀਕ ਹੈ ਇੱਕ, ਠੀਕ ਹੈ ਨਾ?
ਹਾਂ, ਕੋਈ ਨਹੀਂ।
ਤੇ ਰਲ ਮਿਲ ਕੇ ਆਪਾਂ ਰਵਾਂਗੇ, ਜਿੱਦਾਂ ਚੱਲੂਗਾ ਉੱਦਾਂ ਹੀ।
ਹੁਣ ਅੱਗੇ ਜਿਵੇਂ ਰਹਿੰਦੇ ਸੀ ਨਾ, ਉਵੇਂ ਹੀ ਰਹਿਣਾ ਆਪਾਂ ਸਾਰਿਆਂ ਨੇ, ਸਾਰੇ ਇਕੱਠੇ ਰਵਾਂਗੇ ਆਪਾਂ, ਠੀਕ ਆ।
ਹਾਂ, ਏਦਾਂ ਹੀ ਰਵਾਂਗੇ ਸਾਰੇ ਇਕੱਠੇ ਰਲ ਮਿਲ ਕੇ ਰਵਾਂਗੇ। ਠੀਕ ਆ।
ਚਲੋ ਠੀਕ ਹੈ।
ਚਲੋ ਬੈਠੋ, ਮੈਂ ਲਿਆਵਾਂ ਚਾਹ ਬਣਾ ਕੇ ਹੈਂ।
ਹਾਂ, ਨਿਆਣਿਆਂ ਨੂੰ ਵੀ ਨਾਲੇ ਦੇਖ ਲੈਣਾ ਸੀ ਕਿੱਥੇ ਚਲ ਗਏ।
ਠੀਕ ਹੈ।
ਹਾਂ ਵੇਖ।